ਸਾਡੇ ਮੌਜੂਦਾ ਦੌਰ ਵਿੱਚ ਪੰਜ ਤਖਤ ਨੇ ਅਤੇ ਚਾਰ ਧਾਮ ਹਨ। ਚਾਰ ਧਾਮ ਕਿਹੜੇ ਨੇ? ਨਨਕਾਣਾ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਤੇ ਸ੍ਰੀ ਮੁਕਤਸਰ ਸਾਹਿਬ। ਇਹ ਸਾਡੇ ਚਾਰ ਧਾਮ ਨੇ ਔਰ ਪੰਜ ਤਖਤ ਨੇ। ਸਿੱਖ ਨੇ ਅੰਮ੍ਰਿਤ ਛਕ ਕੇ ਇਹਨਾਂ ਪੰਜ ਤਖਤਾਂ ਤੇ ਚਾਰ ਧਾਮਾਂ ਦੀ ਯਾਤਰਾ ਜ਼ਰੂਰ ਕਰਨੀ। ਜੇ ਕੋਈ ਸੁਧਾਈ ਵੀ ਕਰਾਵੇ, ਮਤਲਬ ਦੁਬਾਰਾ ਅੰਮ੍ਰਿਤ ਛਕੇ ਪੇਸ਼ ਹੋਵੇ, ਉਸ ਤੋਂ ਉਪਰੰਤ ਵੀ ਉਹ ਪੰਜ ਤਖਤਾਂ ਤੇ ਚਾਰ ਧਾਮਾਂ ਦੀ ਯਾਤਰਾ ਜ਼ਰੂਰ ਬਰ ਜ਼ਰੂਰ ਕਰੇ। ਘੱਟੋ ਘੱਟ ਪੰਜ ਪੈਸੇ ਗੋਲਕ ਵਿੱਚ ਪਾਵੇ ਤੇ ਪੰਜ ਪੈਸਿਆਂ ਦੀ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਕਰਾਵੇ। ਫਿਰ ਪੰਜ ਰੁਪਇਆਂ ਦੀ ਦੇਗ ਹੋਣ ਲੱਗੀ ਪੈਸੇ ਤੋਂ ਬਾਅਦ, ਅੱਜ ਪੰਦਰਾਂ ਜਾਂ ਵੀਹ ਜਾਂ ਦਸ ਰੁਪਏ ਦੀ ਦੇਗ ਜ਼ਰੂਰ ਬਰ ਜ਼ਰੂਰ ਹੁੰਦੀ। ਮਤਲਬ ਘੱਟ ਤੋਂ ਘੱਟ ਜਿੰਨੀ ਕੜਾਹ ਪ੍ਰਸ਼ਾਦ ਦੀ ਦੇਗ ਦੀ ਪਰਚੀ ਹੁੰਦੀ ਹੈ, ਉਨੀ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਕਰਾਉਣੀ ਤੇ ਉਨੀ ਹੀ ਮਾਇਆ ਗੁੱਲਕ ਵਿੱਚ ਜ਼ਰੂਰ ਪਾਉਣੀ, ਮਤਲਬ ਦਸਵੰਧ ਵੀ ਦੇਣਾ। ਫਿਰ ਅਸੀਂ ਅੰਮ੍ਰਿਤਧਾਰੀ ਹੋਣ ਦਾ ਜਿਹੜਾ ਫਰਜ਼ ਆ ਉਹ ਅਦਾ ਕਰਦੇ ਹਾਂ। ਸਾਡਾ ਧਾਮ ਹੈ, ਗੁਰਧਾਮ ਹੈ। ਅਰਦਾਸ ਵਿੱਚ ਵੀ ਕਹਿੰਦੇ ਨੇ ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਤੇ ਫਿਰ ਗੁਰਧਾਮਾਂ। ਗੁਰਧਾਮ ਚਾਰ ਨੇ, ਗੁਰਦੁਆਰੇ ਸਰਬੱਤ ਨੇ। ਸਰਬੱਤ ਗੁਰਧਾਮ ਨਹੀਂ ਹੈਗੇ। ਗੁਰਦੁਆਰੇ ਬਹੁ ਗਿਣਤੀ ਵਿੱਚ ਹਨ। ਨਿਤ ਨਵੇਂ ਅਸਥਾਨ ਮਹਾਰਾਜ ਦੀ ਬਰਕਤ ਬਖਸ਼ਿਸ਼ ਦੇ ਨਾਲ ਪ੍ਰਗਟ ਹੋ ਰਹੇ ਨੇ। ਉਹ ਦਿਨ ਦੂਰ ਨਹੀਂ ਜਦੋਂ ਸਾਡੇ ਗੁਰਦੁਆਰੇ ਗੁਰਧਾਮ ਯੂਰਪ ਦੇ ਵਿੱਚ ਤੇ ਆਸਟ੍ਰੇਲੀਆ ਵਿੱਚ ਵੀ ਪ੍ਰਗਟ ਹੋਣੇ ਆ। ਲੋਕਾਂ ਨੂੰ ਪਤਾ ਲੱਗੇਗਾ ਵੀ ਹਾਂ, ਮਹਾਰਾਜ ਉੱਥੇ ਵੀ ਗਏ ਆ। ਖੈਰ, ਪਰ ਸਾਡੇ ਧਾਮ ਜਿਹੜੇ ਨੇ ਉਹ ਚਾਰ ਨੇ। ਨਨਕਾਣਾ ਸਾਹਿਬ ਸਾਡਾ ਗੁਰਧਾਮ ਆ ਤੇ ਉਹਦੀ ਯਾਤਰਾ ਕਰਨੀ ਹਰੇਕ ਸਿੱਖ ਦਾ ਫਰਜ਼ ਆ। ਜ਼ਰੂਰ ਯਾਤਰਾ ਕਰਨੀ ਚਾਹੀਦੀ ਅੰਮ੍ਰਿਤਧਾਰੀ ਨੂੰ ਮਰਨ ਤੋਂ ਪਹਿਲਾਂ ਪਹਿਲਾਂ, ਤੇ ਪੰਜ ਤਖਤਾਂ ਦੀ ਯਾਤਰਾ ਵੀ ਕਰਨੀ ਚਾਹੀਦੀ।